ਦੁਸ਼ਟਾਂ ਦੇ ਭੋਗ ਪਾਉਂਦੇ ਤੁਸੀਂ ਬੁੱਚੜਾਂ ਦੇ, ਆ ਸ਼ਰਮ ਦੇ ਨਾਲ ਗ੍ਰੰਥੀ ਨਹੀਂ ਆਉਂਦੀ।
ਜੇ ਸਿੰਘ ਆ ਤੇ
ਜਿਹੜਾ ਬਾਬਾ ਜੀ, ਜਿਹੜਾ ਗ੍ਰੰਥੀ ਸਾਨੂੰ ਪਤਾ ਲੱਗ ਗਿਆ ਨਾ, ਉਹਨੂੰ ਖਾਲਸਾ ਟੱਕਰੂਗਾ ਫਿਰ ਇੱਕ ਦਿਨ। ਖਾਲਸਾ ਜੇ ਜੇ ਇਹ ਕੁੱਤੇ ਦਾ ਹੱਡ ਨਹੀਂ ਨਾ ਬਖਸ਼ਿਆ ਤੇ ਬਖਸ਼ਿਆ ਵੀ ਨਹੀਂ ਖਾਲਸੇ ਕੋ
ਸ਼ਰਮ ਕਰੋ ਭਰਾ, ਸ਼ਰਮ।
ਮੰਨਿਆ ਹੋ ਗਿਆ।
ਜਾਣਾ, ਵੇਖ ਲਿਓ, ਧਿਆਨ ਰੱਖ ਲਿਓ। ਜਿਹੜੇ ਬੰਦੇ ਵੀ ਅੱਜ ਉਹ ਉਹਦੇ ਨਾਲ ਉਹਦੀ ਹਮਾਇਤ ਕਰਨ ਦੇ ਨਾ, ਯਾਦ ਰੱਖਿਓ, ਤੇ ਉਹਨਾਂ ਦੇ ਬੱਚੇ ਵੀ ਯਾਦ ਰੱਖਿਓ, ਖਾਲਸਾ ਤੈਨੂੰ ਟੱਕਰੂਗਾ। ਵੇਖਿਓ ਭਾਜੀ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ ਵੀਰ ਜੀ, ਨਾ ਨਾ ਵੀਰ ਜੀ, ਧੱਕੇ ਨਾ ਮਾਰੋ।
ਓ ਯਾਰ ਆ ਗੱਲ ਹੈ ਕੋਈ ਦੁਸ਼ਟ, ਸ਼ਰਮ ਤੇ ਸਾਡੇ ਨੂੰ ਗਾਤਰੇ ਪਾਏ ਤੁਸੀਂ।
ਨਹੀਂ, ਆਪਾਂ ਨੂੰ ਪਤਾ, ਆਪਾਂ ਨੂੰ ਸਾਰਾ ਕੁਝ ਪਤਾ।
ਇਹ ਯਾਦ ਰੱਖਿਓ, ਅੱਜ ਨਹੀਂ ਤਾਂ ਕੱਲ ਬੰਦੇ ਦਾ ਪਤਾ ਲੱਗ ਜਾਣਾ ਜਿਹਨੇ ਅਰਦਾਸ ਕੀਤੀ ਆ, ਫਿਰ ਖਾਲਸਾ ਇਹਨੂੰ ਵੀ ਟੱਕਰੂਗਾ, ਵੇਖਿਓ, ਯਾਦ ਰੱਖਿਓ।
ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਮਾਰਦੇ ਕਿ ਮੂਰੇ ਸਿੰਘ ਲੱਗਣ ਡਿਆ ਵਾ, ਫਿਰ ਵੀ ਆਪਾਂ ਚੁੱਪ ਕਿਉਂ ਆ?
ਤੁਹਾਨੂੰ ਸ਼ਰਮ ਨਹੀਂ ਆਉਂਦੀ? ਗਾਤਰੇ ਪਾਏ ਤੁਸੀਂ, ਦਾੜੇ ਲਮਕਾਏ ਪੂਰੇ।
ਫਿਰ ਵੀ ਆਪਾਂ ਚੁੱਪ ਕਿਉਂ ਬੈਠੇ ਆ?
ਇਹ ਬੁੱਚੜਾਂ ਨੂੰ ਕਹਿੰਦਾ ਤੁਸੀਂ
ਇੱਕ ਪੰਜਾਬ ਦਾ ਉਹ ਬੁੱਚੜ ਸੀ ਜਿਹਨੇ ਕੋਹ ਕੋਹ ਕੇ ਨਿਆਣਿਆਂ ਨੂੰ ਮਾਰਿਆ, ਤਾਂ ਤੁਸੀਂ ਫਿਰ ਵੀ ਉਹਦੀ ਰੱਖਿਆ ਵਾਸਤੇ ਬੈਠੇ ਜੇ।
ਨਿੱਕੇ ਨਿੱਕੇ ਬੱਚੇ ਮਾਰਦੇ ਕੋਹ ਕੋਹ ਕੇ, ਬੁੱਚੜ ਦੇ ਭੋਗ ਪਾਉਂਦਾ ਤੁਸੀਂ ਉਹਦੇ।
ਬਣਿਆ ਵਾ, ਆਪਾਂ ਸਿੰਘ ਨਹੀਂ ਗਏ?
ਇਹਨਾਂ ਦੁਸ਼ਟਾਂ ਦੇ ਭੋਗ ਪਾਉਂਦੇ ਤੁਸੀਂ ਬੁੱਚੜਾਂ ਦੇ, ਆ ਸ਼ਰਮ ਦੇ ਨਾਲ ਗ੍ਰੰਥੀ ਨਹੀਂ ਆਉਂਦੀ।
ਫੇਰ ਫਿਰ ਸਭ ਫਿਰ ਤੁਹਾਡੇ 'ਚ ਤੁਹਾਡੇ 'ਚ ਕੀ ਜੇ ਸਿੰਘ ਆ ਤੇ
ਜਿਹੜਾ ਬਾਬਾ ਜੀ, ਜਿਹੜਾ ਗ੍ਰੰਥੀ ਸਾਨੂੰ ਪਤਾ ਲੱਗ ਗਿਆ ਨਾ, ਉਹਨੂੰ ਖਾਲਸਾ ਟੱਕਰੂਗਾ ਫਿਰ ਇੱਕ ਦਿਨ। ਖਾਲਸਾ ਜੇ ਜੇ ਇਹ ਕੁੱਤੇ ਦਾ ਹੱਡ ਨਹੀਂ ਨਾ ਬਖਸ਼ਿਆ ਤੇ ਬਖਸ਼ਿਆ ਵੀ ਨਹੀਂ ਖਾਲਸੇ ਕੋ ਜਾਣਾ, ਵੇਖ ਲਿਓ, ਧਿਆਨ ਰੱਖ ਲਿਓ।
ਸ਼ਰਮ ਕਰੋ ਭਰਾ, ਸ਼ਰਮ।
ਜਿਹੜੇ ਬੰਦੇ ਵੀ ਅੱਜ ਉਹ ਉਹਦੇ ਨਾਲ ਉਹਦੀ ਹਮਾਇਤ ਕਰਨ ਦੇ ਨਾ, ਯਾਦ ਰੱਖਿਓ, ਤੇ ਉਹਨਾਂ ਦੇ ਬੱਚੇ ਵੀ ਯਾਦ ਰੱਖਿਓ, ਖਾਲਸਾ ਤੈਨੂੰ ਟੱਕਰੂਗਾ। ਵੇਖਿਓ ਭਾਜੀ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ ਵੀਰ ਜੀ, ਨਾ ਨਾ ਵੀਰ ਜੀ, ਧੱਕੇ ਨਾ ਮਾਰੋ।
ਓ ਯਾਰ ਆ ਗੱਲ ਹੈ ਕੋਈ ਦੁਸ਼ਟ, ਸ਼ਰਮ ਤੇ ਸਾਡੇ ਨੂੰ ਗਾਤਰੇ ਪਾਏ ਤੁਸੀਂ।
ਨਹੀਂ, ਆਪਾਂ ਨੂੰ ਪਤਾ, ਆਪਾਂ ਨੂੰ ਸਾਰਾ ਕੁਝ ਪਤਾ।
ਇਹ ਯਾਦ ਰੱਖਿਓ, ਅੱਜ ਨਹੀਂ ਤਾਂ ਕੱਲ ਬੰਦੇ ਦਾ ਪਤਾ ਲੱਗ ਜਾਣਾ ਜਿਹਨੇ ਅਰਦਾਸ ਕੀਤੀ ਆ, ਫਿਰ ਖਾਲਸਾ ਇਹਨੂੰ ਵੀ ਟੱਕਰੂਗਾ, ਵੇਖਿਓ, ਯਾਦ ਰੱਖਿਓ।
ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਮਾਰਦੇ ਕਿ ਮੂਰੇ ਸਿੰਘ ਲੱਗਣ ਡਿਆ ਵਾ,
ਤੁਹਾਨੂੰ ਸ਼ਰਮ ਨਹੀਂ ਆਉਂਦੀ? ਗਾਤਰੇ ਪਾਏ ਤੁਸੀਂ, ਦਾੜੇ ਲਮਕਾਏ ਪੂਰੇ।
ਫਿਰ ਵੀ ਆਪਾਂ ਚੁੱਪ ਕਿਉਂ ਬੈਠੇ ਆ?
ਇਹ ਬੁੱਚੜਾਂ ਨੂੰ ਕਹਿੰਦਾ ਤੁਸੀਂ
ਇੱਕ ਪੰਜਾਬ ਦਾ ਉਹ ਬੁੱਚੜ ਸੀ ਜਿਹਨੇ ਕੋਹ ਕੋਹ ਕੇ ਨਿਆਣਿਆਂ ਨੂੰ ਮਾਰਿਆ, ਤਾਂ ਤੁਸੀਂ ਫਿਰ ਵੀ ਉਹਦੀ ਰੱਖਿਆ ਵਾਸਤੇ ਬੈਠੇ ਜੇ।
ਨਿੱਕੇ ਨਿੱਕੇ ਬੱਚੇ ਮਾਰਦੇ ਕੋਹ ਕੋਹ ਕੇ, ਬੁੱਚੜ ਦੇ ਭੋਗ ਪਾਉਂਦਾ ਤੁਸੀਂ ਉਹਦੇ।
ਆਪਾਂ ਸਿੰਘ
ਇਹਨਾਂ ਦੁਸ਼ਟਾਂ ਦੇ ਭੋਗ ਪਾਉਂਦੇ ਤੁਸੀਂ ਪਿੰਡਾਂ ਦੇ, ਤਾਂ ਸ਼ਰਮ ਦੇ ਨਾਲ ਗ੍ਰੰਥੀ ਨਹੀਂ ਆਉਂਦੀ।
ਸਿੰਘ ਆ ਤੇ
ਜਿਹੜਾ ਬਾਬਾ ਜੀ, ਜਿਹੜਾ ਗ੍ਰੰਥੀ ਸਾਨੂੰ ਪਤਾ ਲੱਗ ਗਿਆ ਨਾ, ਉਹਨੂੰ ਖਾਲਸਾ ਟੱਕਰੂਗਾ ਫਿਰ ਇੱਕ ਦਿਨ।
ਸ਼ਰਮ ਕਰੋ ਭੋਰਾ, ਸ਼ਰਮ।
ਜੇ ਇਹ ਕੁੱਤੇ ਦਾ ਹੱਡ ਨਹੀਂ ਨਾ ਬਖਸ਼ਿਆ ਤੇ ਬਖਸ਼ਿਆ ਵੀ ਨਹੀਂ ਖਾਲਸੇ ਕੋ ਜਾਣਾ, ਵੇਖ ਲਿਓ, ਧਿਆਨ ਰੱਖ ਲਿਓ। ਜਿਹੜੇ ਬੰਦੇ ਵੀ ਅੱਜ ਉਹ ਉਹਦੇ ਨਾਲ ਉਹਦੀ ਹਮਾਇਤ ਕਰਨ ਦੇ ਨਾ, ਯਾਦ ਰੱਖਿਓ ਤੇ ਉਹਨਾਂ ਦੇ ਬੱਚੇ ਵੀ ਯਾਦ ਰੱਖਿਓ, ਖਾਲਸਾ ਤੈਨੂੰ ਟੱਕਰੂਗਾ, ਵੇਖਿਓ। ਭਾਜੀ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ ਵੀਰ ਜੀ, ਨਾ ਨਾ ਵੀਰ ਜੀ, ਧੱਕੇ ਨਾ ਮਾਰੋ।
ਓ ਯਾਰ, ਆ ਗੱਲ ਹੈ ਕੋਈ ਦੁਸ਼ਟ, ਸ਼ਰਮ ਤੇ ਸਾਡੇ ਨੂੰ।
ਇਹ ਯਾਦ ਰੱਖਿਓ, ਅੱਜ ਨਹੀਂ ਤਾਂ ਕੱਲ ਬੰਦੇ ਦਾ ਪਤਾ ਲੱਗ ਜਾਣਾ ਜਿਹਨੇ ਅਰਦਾਸ ਕੀਤੀ ਆ।
ਦੇ ਕੇ ਮੂਹਰੇ
ਫਿਰ ਖਾਲਸਾ ਇਹਨੂੰ ਵੀ ਟੱਕਰੂਗਾ, ਵੇਖਿਓ, ਯਾਦ ਰੱਖਿਓ।
ਸ਼ਰਮ ਨਹੀਂ ਆਉਂਦੀ, ਗਾਤਰੇ ਪਾਏ ਤੁਸੀਂ ਸਾਰੇ ਲਮਕਾਏ
ਫਿਰ ਵੀ ਆਪਾਂ ਚੁੱਪ
ਬੁੱਚੜਾਂ ਨੂੰ ਕਹਿੰਦਾ ਤੁਸੀਂ।
ਇੱਕ ਪੰਜਾਬ ਦਾ ਉਹ ਬੁੱਚੜ ਸੀ ਜਿਹਨੇ ਕੋਹ ਕੋਹ ਕੇ ਨਿਆਣਿਆਂ ਨੂੰ ਮਾਰਿਆ, ਤਾਂ ਤੁਸੀਂ ਫਿਰ ਵੀ ਉਹਦੀ ਰੱਖਿਆ ਵਾਸਤੇ ਬੈਠੇ ਜੇ।
ਨਿੱਕੇ ਨਿੱਕੇ ਬੱਚੇ ਮਾਰਦੇ ਕੋਹ ਕੇ, ਬੱਚੇ ਦੇ ਭੋਗ ਪਾਉਂਦਾ ਤੁਸੀਂ ਉਹਦੇ।